ਪੰਜਾਬ ਦੇ ਕਈ ਪਿੰਡ ਇੱਕ ਵਾਰ ਫਿਰ ਡੁੱਬਣ ਦੇ ਕੰਢੇ ਪਹੁੰਚ ਗਏ ਆ। ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚੋਂ ਖਬਰਾਂ ਆਈਆਂ ਵੀ ਉੱਥੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ, ਪਿੰਡ ਦੇ ਵਿੱਚ ਪਾਣੀ ਭਰ ਗਿਆ। ਲੋਕ ਇਸ ਵੇਲੇ ਆਵਾਜ਼ਾਰ ਆ ਤੇ ਕਿਸ਼ਤੀਆਂ ਕਈ ਥਾਵਾਂ ਦੇ ਉੱਤੇ ਤੈਰਨੀਆਂ ਸ਼ੁਰੂ ਹੋ ਗਈਆਂ। ਤੁਹਾਨੂੰ ਚੇਤੇ ਹੋਣਾ ਪਿਛਲੇ ਦਿਨੀ ਫਿਰੋਜ਼ਪੁਰ ਦੇ ਵੱਲ ਪਿੰਡ ਹੈ ਗਜਨੀ ਵਾਲਾ, ਉਸ ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਐਸੇ ਆ ਜਿਹੜੇ ਕਿ ਦਰਿਆ ਪਾਰ ਖੇਤੀ ਕਰਨ ਜਾਂਦੇ ਆ, ਤੇ ਜਦੋਂ ਉਹ ਦਰਿਆ ਪਾਰ ਖੇਤੀ ਕਰਨ ਗਏ ਸੀ ਕਿਸ਼ਤੀ ਦੇ ਵਿੱਚ ਬੈਠ ਕੇ ਪਾਣੀ ਦਾ ਵਹਾਅ ਵੱਧ ਗਿਆ, ਜਿਹਦੇ ਕਰਕੇ ਉਹ ਪਾਕਿਸਤਾਨ ਵੱਲ ਜਾਣ ਲੱਗੇ ਸੀ, ਪਰ ਪਿੰਡ ਦੇ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਦੀ ਕਿਸ਼ਤੀ ਨੂੰ ਕਾਬੂ ਕੀਤਾ ਤੇ ਫਿਰ ਉਹਨਾਂ ਨੂੰ ਸੁਰੱਖਿਅਤ ਥਾਂ ਦੇ ਉੱਤੇ ਲੈ ਕੇ ਆਏ ਆ। ਨਹੀਂ ਤਾਂ ਪੰਜਾਹ ਲੋਕਾਂ ਦੇ ਬਾਰੇ ਸ਼ਾਇਦ ਕੋਈ ਹੋਰ ਖਬਰ ਆਉਂਦੀ ਜਿਹੜੀ ਅਸੀਂ ਚਾਹੁੰਦੇ ਨਹੀਂ। ਪੰਜਾਬ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ। ਇਧਰ ਆਤੂਵਾਲਾ ਪਿੰਡ ਦੇ ਵਿੱਚੋਂ ਖਬਰ ਆਈ ਹੈ, ਇੱਥੇ ਵੀ ਪਾਣੀ ਭਰ ਗਿਆ। ਪੰਜਾਬ ਦੇ ਕਈ ਹੋਰ ਸਤਲੁਜ ਤੇ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਵਸੇ ਪਿੰਡ ਖਤਰੇ ਦੇ ਵਿੱਚ ਵੀ, ਇੱਥੇ ਕਈ ਥਾਵਾਂ ਤੇ ਪਾਣੀ ਭਰ ਗਿਆ। ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਅਸੀਂ ਆਪਣੇ ਵੱਲੋਂ ਚੌਕਸੀ ਦੇ ਪ੍ਰਬੰਧ ਪੂਰੇ ਰੱਖੇ ਆ, ਅਸੀਂ ਆਪਣੇ ਵੱਲੋਂ ਰਾਹਤ ਦੇ ਪ੍ਰਬੰਧ ਪੂਰੇ ਰੱਖੇ ਆ, ਅਸੀਂ ਆਪਣੇ ਵੱਲੋਂ ਬਚਾਅ ਦੇ ਪ੍ਰਬੰਧ ਪੂਰੇ ਰੱਖੇ ਆ। ਮੈਂ ਤੁਹਾਨੂੰ ਦੋ ਤਿੰਨ ਜਾਣਕਾਰੀਆਂ ਪੜ੍ਹ ਕੇ ਸੁਣਾ ਦਿੰਦਾ, ਬਾਅਦ ਦੇ ਵਿੱਚ ਉਹਦੇ ਤੇ ਵਿਸਥਾਰ ਦੇ ਵਿੱਚ ਚਰਚਾ ਕਰਾਂਗੇ। ਕਿ ਇਹ ਪਤਾ ਲੱਗਾ ਜੀ ਕਿ ਜਲਾਲਾਬਾਦ ਦੇ ਵਿੱਚ ਜਿਹੜਾ ਪਿੰਡ ਆਤੂਵਾਲਾ, ਇੱਥੇ ਪਿੰਡ ਦਾ ਸੜਕਾਂ ਨਾਲੋਂ ਸੰਪਰਕ ਟੁੱਟ ਗਿਆ ਤੇ ਪਿੰਡ ਆਉਣ ਜਾਣ ਦੇ ਲਈ ਲੋਕ ਹੁਣ ਜਾਂ ਬੱਚੇ ਆ ਜਿਹੜੇ ਉਹ ਕਿਸ਼ਤੀ ਦਾ ਸਹਾਰਾ ਇਹਨਾਂ ਨੂੰ ਲੈਣਾ ਪੈ ਰਿਹਾ। ਮੌਕੇ ਦੇ ਉੱਤੇ ਮੌਜੂਦ ਲੋਕਾਂ ਨੇ ਗੱਲ ਕਹੀ ਆ ਵੀ ਪਹਿਲੀ ਵਾਰ ਸਾਡੇ ਨਾਲ ਇਹ ਕੁਝ ਨਹੀਂ ਹੋਇਆ, ਵੀਹ ਸੌ ਤੇਈ ਦੇ ਵਿੱਚ ਵੀ ਤੇ ਸਾਡੇ ਪਿੰਡ ਦਾ ਸੰਪਰਕ ਇਵੇਂ ਟੁੱਟਿਆ ਸੀਗਾ। ਤੇ ਇਹ ਵੀ ਪਤਾ ਲੱਗਾ ਵੀ ਹੁਣ ਇਸ ਪਿੰਡ ਦੇ ਲੋਕ ਆ ਜਿਹੜੇ ਉਹ ਪ੍ਰਸ਼ਾਸਨ ਤੋਂ ਆਸ ਲਾਈ ਬੈਠੇ ਆ ਵੀ ਸ਼ਾਇਦ ਸਾਡੇ ਝੋਲੀ ਦੇ ਵਿੱਚ ਕੁਝ ਪਾਇਆ ਜਾਵੇ। ਰਈਏ ਦੇ ਵੱਲੋਂ ਖਬਰ ਆਈ ਆ, ਸਭਰਾਵਾਂ ਵਾਲੀ ਨਹਿਰ ਆ ਜਿਹੜੀ ਉਹ ਪਤਾ ਲੱਗਾ ਓਵਰਫਲੋ ਹੋ ਗਈ, ਜਿਹਦੇ ਕਰਕੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਉੱਥੇ ਮੌਕੇ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਨਹਿਰ ਦਾ ਪਾਣੀ ਪਿਛਲੇ ਪਾਸਿਓਂ ਬੰਦ ਕਰ ਦਿੱਤਾ ਗਿਆ ਤੇ ਅਸੀਂ ਤੁਹਾਡੇ ਨਾਲ ਖੜੇ, ਖੇਤਾਂ ਦੇ ਵਿੱਚ ਪਾਣੀ ਭਾਵੇਂ ਪਹੁੰਚ ਗਿਆ ਪਰ ਪਿੰਡ ਦੇ ਵਿੱਚ ਨਹੀਂ ਪਹੁੰਚਣ ਦਿਆਂਗੇ। ਪਰ ਇਹ ਵੀ ਗੱਲ ਕਹੀ ਗਈ ਹੈ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪੈ ਰਿਹਾ ਤੇ ਜਿਵੇਂ ਪੰਜਾਬ ਦੇ ਵਿੱਚ ਪੈਣਾ ਆਉਂਦੇ ਅਠਤਾਲੀ ਘੰਟੇ ਦੇ ਵਿੱਚ, ਆਉਂਦੇ ਬਹੱਤਰ ਘੰਟੇ ਦੇ ਵਿੱਚ ਅੰਦਾਜ਼ੇ ਆ, ਤੁਸੀਂ ਬਚਾਅ ਦੇ ਵਿੱਚ ਬਚਾਅ ਰੱਖਣਾ। ਸੁਲਤਾਨਪੁਰ ਲੋਧੀ ਦੇ ਕਈ ਪਿੰਡਾਂ ਦੇ ਵਿੱਚੋਂ ਪਹਿਲਾਂ ਵੀ ਖਬਰਾਂ ਆਉਂਦੀਆਂ ਰਹੀਆਂ, ਹੁਣ ਵੀ ਖਬਰਾਂ ਕਿ ਉੱਥੇ ਭਾਈ ਜਦੋਂ ਦਰਿਆ ਦਾ ਪਾਣੀ ਛੱਲ ਮਾਰਦਾ, ਕਿਉਂਕਿ ਦਰਿਆ ਨੱਕੋ ਨੱਕ ਜਾ ਰਿਹਾ। ਇਸ ਵੇਲੇ ਬਿਆਸ ਦਰਿਆ ਵੱਧ ਨੁਕਸਾਨ ਕਰ ਰਿਹਾ, ਸਤਲੁਜ ਹਾਲੇ ਘੱਟ ਆ, ਕਿਉਂਕਿ ਪੌਂਗ ਡੈਮ ਦਾ ਪਾਣੀ ਆ ਜਿਹੜਾ ਉਹ ਬੇਹੱਦ ਵਧਿਆ, ਜਿਹਦੇ ਕਰਕੇ ਗੇਟ ਖੋਲ੍ਹਣੇ ਪੈਂਦੇ ਆ। ਇਹ ਤਾਂ ਵਧਿਆ ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਤੇ ਉਹਦੇ ਕਰਕੇ ਭਾਈ ਪੰਜਾਬ ਦਾ ਨੁਕਸਾਨ ਹੋਇਆ ਵੀ ਆ, ਹੋ ਵੀ ਸਕਦਾ। ਅਸੀਂ ਇਸ ਗੱਲ ਦੀ ਕਾਮਨਾ ਕਰਦੇ ਆ ਕਿ ਪੰਜਾਬ ਡੁੱਬੇ ਨਾ, ਅਸੀਂ ਇਸ ਗੱਲ ਦੀ ਅਰਦਾਸ ਕਰਦੇ ਆ ਪੰਜਾਬ ਦੇ ਖੇਤ ਖਤਮ ਨਾ ਹੋਣ, ਅਸੀਂ ਇਸ ਗੱਲ ਦੀ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਪੰਜਾਬ ਦੇ ਲੋਕ ਆਰਥਿਕ ਤੌਰ ਦੇ ਉੱਤੇ ਟੁੱਟਣ ਨਾ, ਜਿਹੜੇ ਕਿ ਸਮੇਂ-ਸਮੇਂ ਦੇ ਉੱਤੇ ਬਹੁਤ ਟੁੱਟਦੇ ਰਹੇ ਆ। ਪਰ ਪੰਜਾਬ ਡੁੱਬਦਾ ਕਿਉਂ ਆ? ਕਿਹਦੀ ਸ਼ਰਾਰਤ ਨਾਲ ਪੰਜਾਬ ਡੁੱਬਦਾ? ਕੀ ਪੰਜਾਬ ਦੀ ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ, ਉਹਨੂੰ ਹਾਲੇ ਤੱਕ ਇਸ ਗੱਲ ਦਾ ਪਤਾ ਨਹੀਂ ਲੱਗਾ ਵੀ ਸਾਉਣ ਭਾਦੋਂ ਦੇ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਪੈਂਦੇ ਆ, ਹਿਮਾਚਲ 'ਚ ਮੀਂਹ ਪੈਂਦੇ ਆ, ਹੋਰ ਥਾਵਾਂ ਤੇ ਪੈਂਦੇ ਆ, ਸਾਨੂੰ ਬੰਨ੍ਹ ਆ ਜਿਹੜੇ ਉਹ ਮਜ਼ਬੂਤ ਕਰਨੇ ਚਾਹੀਦੇ ਆ।
ਪਾਣੀ ਦਾ ਪੱਧਰ ਕਿੰਨਾ ਵੀ ਉੱਚਾ ਹੋ ਸਕਦਾ, ਸਾਨੂੰ ਉਹਦੇ ਲਈ ਅਗਾਊਂ ਪ੍ਰਬੰਧ ਕਰਨੇ ਚਾਹੀਦੇ ਆ। ਅਸੀਂ ਧੁੱਸੀ ਬੰਨ ਦੇ ਵੱਲ ਤਾਂ ਖਿਆਲ ਕਰਦੇ ਆ, ਪਰ ਜਿਹੜੇ ਬਾਕੀ ਹੈਗੇ ਆ ਆਰਜ਼ੀ ਬੰਨ ਵੱਖ-ਵੱਖ ਥਾਵਾਂ ਤੇ ਲੱਗੇ ਆ, ਉਹ ਤਾਂ ਓਵਰਫਲੋ ਹੋਣ ਕਰਕੇ ਟੁੱਟ ਗਏ ਆ ਜਾਂ ਟੁੱਟ ਰਹੇ ਆ। ਧੁੱਸੀ ਬੰਨ ਦੇ ਉੱਤੇ ਮਜ਼ਬੂਤੀ ਹੋਣੀ ਚਾਹੀਦੀ ਆ, ਪਰ ਜਿਹੜੇ ਬਾਕੀ ਬੰਨ ਆ ਉਹਨਾਂ ਦਾ ਆਪਾਂ ਕੀ ਕਰਨਾ? ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਹਰ ਵਾਰ ਇਹ ਗੱਲ ਕਿਉਂ ਹੁੰਦੀ ਆ? ਤੁਹਾਨੂੰ ਚੇਤੇ ਹੋਣਾ ਕੁਝ ਕੁ ਵਰੇ ਪਹਿਲਾਂ, ਹਾਲੇ ਕੋਈ ਲੰਮਾ ਸਮਾਂ ਵੀ ਨਹੀਂ ਹੋਇਆ, ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਉਦੋਂ ਜਾਨੀਆਂ ਪਿੰਡ ਤੇ ਕਈ ਹੋਰ ਪਿੰਡ ਜਿਹੜੇ ਕਿ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਆ, ਉਹਨਾਂ ਦੇ ਵਿੱਚ ਇੰਨਾ ਕੁ ਪਾਣੀ ਵੜ ਗਿਆ, ਹੜ੍ਹਾਂ ਨੇ ਇੰਨੀ ਕੁ ਮਾਰ ਕੀਤੀ, ਪਸ਼ੂ ਮਰੇ, ਲੋਕ ਵੀ ਨੁਕਸਾਨੇ ਗਏ, ਘਰ ਵੀ ਡਿੱਗੇ, ਖੇਤੀ ਵਾਲੇ ਸੰਦ ਵਹਿ ਗਏ ਤੇ ਨੁਕਸਾਨ ਕਿੰਨਾ ਹੋਇਆ ਸੀ ਖੇਤਾਂ ਦੇ ਵਿੱਚ। ਇੰਨਾ ਇੰਨਾ ਰੇਤ ਸੀ, ਇੰਨਾ ਇੰਨਾ ਰੇਤ। ਮੈਂ ਆਪ ਜਾ ਕੇ ਦੇਖਿਆ ਸੀ ਉਦੋਂ ਸੰਤ ਬਲਵੀਰ ਸਿੰਘ ਸੀਚੇਵਾਲ ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ, ਉਹਨਾਂ ਨੇ ਪਹਿਲਾਂ ਲੋਕਾਂ ਦੇ ਖੇਤਾਂ ਦੇ ਵਿੱਚੋਂ ਰੇਤ ਚੁੱਕੀ ਤਾਂ ਜੋ ਇਹ ਖੇਤ ਫੇਰ ਫਸਲਯੋਗ ਹੋ ਜਾਣ। ਐਤਕੀ ਉਵੇਂ ਨਾ ਹੋਵੇ, ਇਹਦੀ ਅਸੀਂ ਕੁਦਰਤ ਦੇ ਮੂਹਰੇ ਅਰਦਾਸ ਕਰਦੇ ਹਾਂ। ਕਿਉਂਕਿ ਦੇਖੋ, ਸਰਕਾਰ ਕੋਈ ਵੀ ਹੋਵੇ, ਉਹਨੇ ਇਹ ਗੱਲ ਕਹਿਣੀ ਹੁੰਦੀ ਜੀ ਕਿ ਅਸੀਂ ਆਪਣੇ ਵੱਲੋਂ ਕਸਰ ਕੋਈ ਨਹੀਂ ਬਾਕੀ ਛੱਡੀ। ਜਦੋਂ ਪਾਣੀ ਤੁਹਾਡੇ ਪਿੰਡਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ, ਉਦੋਂ ਇਹ ਗੱਲ ਕਹਿਣੀ ਹੁੰਦੀ ਜੀ ਕਿ ਅਸੀਂ ਤੁਹਾਡੇ ਨਾਲ ਖੜੇ ਆ, ਰਾਸ਼ਨ ਦੀ ਪਰਵਾਹ ਨਹੀਂ ਕਰਨੀ। ਜਦੋਂ ਡੁੱਬਣ ਲੱਗਦੇ ਆ, ਉਦੋਂ ਫਿਰ ਤੁਸੀਂ ਹੋਰ ਵੱਖ-ਵੱਖ ਥਾਵਾਂ ਦੇ ਵੱਲ ਭੱਜਦੇ ਹੋ। ਪਹਿਲਾਂ ਤੁਸੀਂ ਛੱਤ ਦੇ ਵੱਲ ਜਾਂਦੇ ਹੋ ਤੇ ਫਿਰ ਉਸ ਤੋਂ ਬਾਅਦ ਹੋਰ ਥਾਂ ਤੇ ਜਾਣ ਦੀ ਕੋਸ਼ਿਸ਼ ਕਰਦੇ ਹੋ, ਜਿਵੇਂ ਕਿ ਅਸੀਂ ਬੀਤੇ ਦੇ ਵਿੱਚ ਦੇਖਿਆ। ਤੇ ਪੰਜਾਬ ਪਹਿਲੀ ਵਾਰ ਡੁੱਬਣ ਨਹੀਂ ਲੱਗਿਆ, ਪੰਜਾਬ ਇਸ ਤੋਂ ਪਹਿਲਾਂ ਵੀ ਕਈ ਵਾਰ ਡੁੱਬਿਆ। ਜਿਹੜੇ ਦਰਿਆ ਦੇ ਕੰਢੇ ਦੇ ਉੱਤੇ ਨੀਵੇਂ ਖੇਤਰਾਂ ਦੇ ਵਿੱਚ ਵਸੇ ਪਿੰਡਾਂ ਦੇ ਲੋਕ ਆ, ਕਦੇ ਉਹਨਾਂ ਦੀ ਜਾ ਕੇ ਆਪਾਂ ਵਿਥਿਆ ਜਾਣੀਏ। ਜਿਹੜੇ ਦੋ ਖੇਤਰ ਆ ਨਾ, ਇੱਕ ਸਰਹੱਦੀ ਇਲਾਕੇ, ਜਦੋਂ ਵੀ ਕੋਈ ਨੁਕਸਾਨ ਵਾਲੀ ਗੱਲ ਹੁੰਦੀ, ਜਦੋਂ ਠਾਹ ਠੂਹ ਕਿਸੇ ਪਾਸੇ ਹੁੰਦੀ ਆ, ਸਭ ਤੋਂ ਪਹਿਲਾਂ ਉਹਨਾਂ ਵਿਚਾਰਿਆਂ ਨੂੰ ਘਰ ਛੱਡਣਾ ਪੈਂਦਾ। ਦਰਿਆਈ ਖੇਤਰ ਦੇ ਆਲੇ ਦੁਆਲੇ ਵਸਦੇ ਲੋਕ ਆ ਜਿਹੜੇ ਨੀਵੇਂ ਇਲਾਕਿਆਂ ਦੇ ਵਿੱਚ, ਜਦੋਂ ਵੀ ਸਾਉਣ ਭਾਦੋਂ ਦੇ ਮਹੀਨੇ ਦੇ ਵਿੱਚ ਬੰਨ੍ਹ ਟੁੱਟਣ ਲੱਗਦੇ ਆ, ਇਹਨਾਂ ਵਿਚਾਰਿਆਂ ਨੂੰ ਆਪਦਾ ਸਮਾਨ ਚੱਕ ਕੇ ਹੋਰ ਸੁਰੱਖਿਅਤ ਥਾਵਾਂ ਤੇ ਜਾਣਾ ਪੈਂਦਾ। ਇਹ ਸਾਰਾ ਕੁਝ ਚੱਲਦਾ ਰਿਹਾ, ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਆ। ਪਹਿਲੀ ਗੱਲ ਤਾਂ ਇਹ ਹੈ ਕਿ ਪਿੰਡ ਐਤਕੀ ਬਚ ਜਾਣ, ਬੰਨ੍ਹ ਐਤਕੀ ਟੁੱਟਣ ਨਾ, ਦਰਿਆ ਐਤਕੀ ਛੱਲਾਂ ਇੰਨੀਆਂ ਨਾ ਮਾਰਨ ਕਿ ਫਸਲ ਰੁੜ ਜਾਵੇ, ਕਿ ਸਾਡੀ ਮਿਹਨਤ ਰੁੜ ਜਾਵੇ, ਕਿ ਪੰਜਾਬ ਦੇ ਲੋਕਾਂ ਦੇ ਅਰਮਾਨ ਰੁੜ ਜਾਣ, ਇਦਾਂ ਦਾ ਹਾਲਾਤ ਨਾ ਬਣੇ। ਪਰ ਜੇ ਇਦਾਂ ਦੇ ਹਾਲਾਤ ਬਣਦੇ ਆ, ਅਸੀਂ ਪੰਜਾਬੀਆਂ ਨੂੰ ਪੰਜਾਬੀਆਂ ਦੇ ਲਈ ਨਿੱਤਰਦੇ ਵੀ ਦੇਖਿਆ। ਸਰਕਾਰਾਂ ਕੀ ਕਰਦੀਆਂ ਉਹ ਤਾਂ ਆਪਾਂ ਜਾਣਦੇ ਵੀ ਹੈਲੀਕਾਪਟਰ ਦੇ ਉੱਤੇ ਬੈਠ ਕੇ ਸਰਵੇ ਕਰਨਾ ਹੁੰਦਾ, ਪ੍ਰਸ਼ਾਸਨਿਕ ਅਧਿਕਾਰੀਆਂ ਨੇ ਬੰਨ੍ਹ ਦੇ ਉੱਤੇ ਆਉਣਾ ਹੁੰਦਾ ਨਾਲ ਮੀਡੀਆ ਲੈ ਕੇ, ਉਹ ਤਾਂ ਚਲੋ ਉਹਨਾਂ ਨੇ ਬਾਅਦ ਦੇ ਕੰਮ ਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਕਹਿਤੀ ਆ ਕਿ ਅਸੀਂ ਸਹਾਇਤਾ ਕੇਂਦਰ ਸ਼ੁਰੂਆਤ ਕਰ ਦਿੱਤੀ ਆ। ਪੰਜਾਬ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਸਹਾਇਤਾ ਕੇਂਦਰ ਬਣਾ ਦਿੱਤੇ ਆ। ਉੱਥੇ ਰਿਹਾਇਸ਼, ਕੱਪੜਾ ਤੇ ਲੰਗਰ, ਤਿੰਨ ਚੀਜ਼ਾਂ ਜਿਹੜੀਆਂ ਜੇਕਰ ਡੋਬੇ ਵਾਲੀ ਸਥਿਤੀ ਪੈਦਾ ਹੁੰਦੀ ਆ, ਉਹਦੇ ਲਈ ਉਹ ਕਹਿੰਦੇ ਜੀ ਅਸੀਂ ਅਗਾਊਂ ਪ੍ਰਬੰਧ ਕਰਕੇ ਰੱਖ ਲਏ ਆ, ਤੁਸੀਂ ਆਓ। ਉਹਨਾਂ ਨੇ ਗੁਰਦੁਆਰਾ ਸਾਹਿਬਾਨ ਦੀ ਸੂਚੀ ਵੀ ਜਾਰੀ ਕਰਤੀ ਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਵੀ ਕਿਹਾ ਕਿ ਭਾਈ ਅਸੀਂ ਨਾਲ ਖੜੇ ਆ। ਮੈਨੂੰ ਚੰਗੀ ਤਰ੍ਹਾਂ ਚੇਤੇ ਆ, ਪਾਣੀ ਜਦੋਂ ਲੱਕ ਲੱਕ ਫਿਰਦਾ ਹੋਵੇ ਤੁਹਾਡੇ, ਤੇ ਫਿਰ ਤੁਸੀਂ ਪਾਣੀ ਜ਼ਿੰਦਗੀ ਦੇ ਲਈ ਮੰਗਦੇ ਆ ਤੇ ਫਿਰ ਪਾਣੀ ਦੀਆਂ ਬੋਤਲਾਂ ਪਾਣੀ ਦੇ ਵਿੱਚੋਂ ਲੰਘ ਕੇ ਲੋਕਾਂ ਤੱਕ ਮੁਹੱਈਆ ਕਰਵਾਉਂਦੇ। ਇਹ ਮੈਂ ਆਪਦੇ ਅੱਖੀਂ ਦੇਖੇ ਸੀ ਪਿਛਲੀ ਵਾਰ ਹੜ੍ਹਾਂ ਦੇ ਵਿੱਚ। ਤੇ ਮੈਂ ਇਹ ਵੀ ਦੇਖਿਆ ਸੀ ਕਿ ਲੋਕਾਂ ਦੇ ਘਰਾਂ ਦੇ ਵਿੱਚ ਰਾਸ਼ਨ ਦੇ ਢੇਰ ਲਾ ਦਿੱਤੇ ਸਾਡੇ ਪ੍ਰਵਾਸੀ ਵੀਰਾਂ ਨੇ, ਸਾਡੇ ਇੱਥੋਂ ਦੇ ਵੀਰਾਂ ਨੇ। ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਵੀ ਸੀ। ਜੇ ਸਥਿਤੀ ਚਿੰਤਾਜਨਕ ਬਣੀ, ਤੁਸੀਂ ਵੱਧ ਤੋਂ ਵੱਧ ਕੰਮ ਆਉਂਗੇ, ਮੈਨੂੰ ਇਸ ਗੱਲ ਦਾ ਅਹਿਸਾਸ ਆ। ਸਾਨੂੰ ਸਭ ਨੂੰ ਹੀ ਪਤਾ ਵੀ ਭਾਈ ਪੰਜਾਬੀ ਜਿੰਨੀ ਮਰਜ਼ੀ ਭੈੜ ਕਰਦਾ ਹੋਵੇ, ਜੋ ਮਨ ਦੇ ਵਿੱਚ ਮਰਜ਼ੀ ਹੋਵੇ, ਭਾਵੇਂ ਅਸੀਂ ਲੱਖ ਦੂਜੇ ਦਾ ਪੈਰ ਮਿੱਧੀਏ, ਪਰ ਜਦੋਂ ਕਦੇ ਸੰਕਟ ਆ ਜਾਂਦਾ ਫਿਰ ਅਸੀਂ ਮਦਦ ਕਰਦੇ ਹੁੰਨੇ ਤੇ ਕਰਨੀ ਵੀ ਚਾਹੀਦੀ ਆ। ਪਰ ਸਰਕਾਰਾਂ ਨੂੰ ਇੱਕ ਬੇਨਤੀ ਆ, ਜਦੋਂ ਪਤਾ ਵੀ ਡੋਬੇ ਵਾਲੀ ਸਥਿਤੀ ਕਦੇ ਵੀ ਪੈਦਾ ਹੋ ਸਕਦੀ ਆ, ਜਦੋਂ ਪਤਾ ਲੋਕ ਮਰ ਸਕਦੇ ਆ, ਜਦੋਂ ਪਤਾ ਫਸਲਾਂ ਡੁੱਬ ਸਕਦੀਆਂ, ਜਦੋਂ ਪਤਾ ਪਸ਼ੂ ਮਰ ਸਕਦੇ ਆ, ਤੇ ਫਿਰ ਭਾਈ ਆਪਾਂ ਵੇਲੇ ਸਿਰ ਕਿਉਂ ਨਹੀਂ ਅਗਾਊਂ ਪ੍ਰਬੰਧ ਕਰਦੇ? ਤਿੰਨ ਮਹੀਨਿਆਂ ਤੋਂ ਮੈਂ ਇਹੀ ਬਿਆਨ ਸੁਣਦਾ ਪੜ੍ਹਦਾ ਕਿ ਭਾਈ ਅਸੀਂ ਹੜ੍ਹਾਂ ਦੇ ਮੱਦੇਨਜ਼ਰ ਬਹੁਤ ਜ਼ਬਰਦਸਤ ਪ੍ਰਬੰਧ ਕੀਤੇ ਹਨ, ਪ੍ਰਸ਼ਾਸਨ ਸਰਕਾਰ ਨਾਲ ਹੈ, ਚਿੰਤਾ ਕਰਨ ਦੀ ਲੋੜ ਕੋਈ ਨਹੀਂ। ਆਹ ਦੱਸੋ ਜੀ ਹੁਣ ਚਿੰਤਾ ਕਰੀਏ ਕਿ ਨਾ ਕਰੀਏ? ਕਿਸ਼ਤੀਆਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਪੰਜਾਬ ਦੇ ਲੋਕ ਫਿਰਦੇ ਆ, ਚਿੰਤਾ ਕਰੀਏ ਕਿ ਨਾ ਕਰੀਏ? ਹਜ਼ਾਰਾਂ ਏਕੜ ਜ਼ਮੀਨ ਦੇ ਵਿੱਚ ਪਾਣੀ ਆ ਗਿਆ, ਖੇਤੀ ਬਰਬਾਦ ਹੋ ਗਈ ਆ, ਝੋਨੇ ਦੇ ਉੱਤੋਂ ਦੀ ਪਾਣੀ ਲੰਘ ਗਿਆ। ਉਹ ਦੱਸੋ ਹੁਣ ਝੋਨਾ ਕਿੱਥੇ ਹੋਣਾ? ਸਰਕਾਰਾਂ ਇਹ ਗੱਲ ਕਹਿੰਦੀਆਂ ਹੁੰਦੀਆਂ, ਅਸੀਂ ਮਾਲ ਵਿਭਾਗ ਦੇ ਅਧਿਕਾਰੀਆਂ ਨੂੰ ਕਹਿ ਦਿੱਤਾ, ਉਹ ਢੁਕਵਾਂ ਮੁਆਵਜ਼ਾ ਦੇਣਗੇ, ਉਹ ਸਾਨੂੰ ਰਿਪੋਰਟ ਬਣਾ ਕੇ ਭੇਜਣਗੇ। ਮੈਂ ਨਹੀਂ ਕਦੇ ਦੇਖਿਆ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਢੁਕਵਾਂ ਮੁਆਵਜ਼ਾ ਮਿਲ ਜੇ। ਜੇ ਤਾਂ ਬੰਦੇ ਦਾ ਅੱਜ ਨੁਕਸਾਨ ਹੋਇਆ, ਮੰਨ ਲਓ ਵੀਹ ਹਜ਼ਾਰ ਰੁਪਇਆ ਏਕੜ ਉਦਾਹਰਨ ਦੇ ਤੌਰ ਤੇ, ਉਹਨੂੰ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਮਿਲੇ ਫਿਰ ਤਾਂ ਮੰਨਿਆ, ਕਿਉਂਕਿ ਵੀਹ ਹਜ਼ਾਰ ਨਹੀਂ, ਵੈਸੇ ਤਾਂ ਉਹਨੂੰ ਪੰਜਾਹ ਹਜ਼ਾਰ ਮਿਲਣਾ ਚਾਹੀਦਾ, ਕਿਉਂਕਿ ਉਹਨੇ ਜਦੋਂ ਫਸਲ ਪੱਕਦੀ ਉਦੋਂ ਉਹਦੀ ਵੱਟਤ ਹੋਣੀ ਸੀ, ਹੁਣ ਤਾਂ ਉਹਦਾ ਮੁੱਢਲਾ ਖਰਚਾ ਹੀ ਆ। ਪਰ ਸਰਕਾਰਾਂ ਦਸ ਹਜ਼ਾਰ ਪੰਜ ਹਜ਼ਾਰ ਹੀ ਦਿੰਦੀਆਂ ਹੁੰਦੀਆਂ, ਉਹ ਵੀ ਜਿਵੇਂ ਬੱਕਰੀ ਦੁੱਧ ਦੇ ਵਿੱਚ ਮੀਂਗਣਾ ਪਾ ਕੇ ਦਿੰਦੀ ਆ, ਇਸ ਤਰੀਕੇ ਦੇ ਨਾਲ ਹੁੰਦਾ। ਪਤਾ ਨਹੀਂ ਕਿਹੜੇ ਵਰੇ ਦੇ ਵਿੱਚ ਸਾਰਾ ਕੁਝ ਹੋਣਾ। ਇਹ ਜੇਕਰ ਔਖਾ ਵੇਲਾ ਆ ਗਿਆ ਪੰਜਾਬ ਦੇ ਉੱਤੇ ਤਾਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੇਨਤੀ ਆ ਵੀ ਮਿੰਟੋ ਮਿੰਟੀ ਇਹ ਕੰਮ ਕਰਨ ਵਾਲੇ ਆ ਜਿਹੜੇ ਕਿ ਆਪਾਂ ਸਾਲੋ ਸਾਲੀ ਕਰਦੇ ਰਹੇ ਆ। ਇਹ ਕਾਂਗਰਸ ਵੇਲੇ ਵੀ ਐ ਸੀ, ਅਕਾਲੀਆਂ ਵੇਲੇ ਵੀ ਐ ਸੀ। ਸੋ ਪੰਜਾਬ ਬਚਿਆ ਰਵੇ, ਪੰਜਾਬ ਡੁੱਬੇ ਨਾ ਤੇ ਪੰਜਾਬ ਦੇ ਲੋਕ ਪਾਣੀ ਤੋਂ ਬਚੇ ਰਹਿਣ। ਉਹ ਪਾਣੀ ਜਿਹੜਾ ਕਿ ਪਹਾੜੀ ਖੇਤਰ ਦੇ ਵੱਲੋਂ ਆ ਰਿਹਾ, ਉਹ ਪਾਣੀ ਜਿਹੜਾ ਕਿ ਪੰਜਾਬ ਦੇ ਵਿੱਚ ਮੀਂਹ ਲਗਾਤਾਰ ਪੈਣ ਕਰਕੇ ਤੇ ਡੈਮਾਂ ਦਾ ਪੱਧਰ ਉੱਚਾ ਹੋ ਗਿਆ ਪਾਣੀ ਦਾ, ਡੈਮਾਂ ਦੇ ਬੰਨ੍ਹ ਖੁੱਲ੍ਹਣੇ ਪੈਂਦੇ ਆ, ਗੇਟ ਖੁੱਲ੍ਹਣੇ ਪੈਂਦੇ ਆ, ਉਹ ਦਰਿਆਵਾਂ ਦੇ ਵਿੱਚ ਪਾਣੀ ਆਉਂਦਾ, ਦਰਿਆ ਛੱਲਾਂ ਮਾਰਦੇ ਆ, ਬੰਨ੍ਹ ਟੁੱਟਦੇ ਤੇ ਲੋਕ ਡੁੱਬਦੇ। ਬਸ ਕਹਾਣੀ ਤਾਂ ਇੰਨੀ ਆ। ਅਸੀਂ ਕੁਦਰਤ ਦੇ ਉੱਤੇ ਨਹੀਂ ਜ਼ੋਰ ਰੱਖਦੇ ਕੋਈ, ਪਰ ਸਰਕਾਰਾਂ ਦੇ ਉੱਤੇ ਸਾਡਾ ਜ਼ੋਰ ਹੋਣਾ ਚਾਹੀਦਾ ਜਿਹੜਾ ਕਿ ਰਿਹਾ ਨਹੀਂਗਾ। ਸਰਕਾਰਾਂ ਨੂੰ ਬੇਨਤੀ ਹੈ ਕਿ ਲੋਕਾਂ ਨੂੰ ਡੁੱਬਣੋਂ, ਮਰਨੋਂ ਤੇ ਭੁੱਖੇ ਮਰਨੋਂ ਤੇ ਜ਼ਿੰਦਗੀ ਦੇ ਪੱਖੋਂ ਮਰਨੋਂ ਬਚਾਇਆ ਜਾਵੇ। ਅੱਜ ਜਿਵੇਂ ਹੁਣ ਖਬਰ ਆਈ ਆ ਆ ਕਿਸ਼ਤਵਾੜ ਖੇਤਰ ਦੇ ਵਿੱਚੋਂ, ਚਸ਼ੋਟੀ ਪਿੰਡ ਆ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਹੈਗਾ ਜੀ ਜੰਮੂ ਕਸ਼ਮੀਰ ਦੇ ਵਿੱਚ। ਲੰਘੇ ਕੱਲ੍ਹ ਦੁਪਹਿਰੇ ਸਾਢੇ ਬਾਰਾਂ ਵਜੇ ਇੱਥੇ ਬੱਦਲ ਫਟਿਆ। ਮੌਤਾਂ ਦੀ ਗਿਣਤੀ ਪਤਾ ਕਿੰਨੀ ਹੋਈ ਆ? ਪਚਵੰਜਾ ਤੋਂ ਪਾਰ ਹੋ ਗਈ ਜਿੰਨੀ ਕਿ ਮੇਰੇ ਕੋਲੇ ਹੁਣ ਤੱਕ ਜਾਣਕਾਰੀ ਆ। ਅਗਲੇ ਮਿੰਟਾਂ ਘੰਟਿਆਂ ਦੇ ਵਿੱਚ ਪਤਾ ਨਹੀਂ ਕੀ ਬਣ ਜਾਣਾ। ਸੌ ਤੋਂ ਵੱਧ ਲੋਕ ਹਾਲੇ ਵੀ ਲਾਪਤਾ, ਡੇਢ ਸੌ ਦੇ ਕਰੀਬ ਲੋਕ ਬਚਾਏ ਗਏ ਆ।
ਕਦੇ ਬਿਹਾਰ ਦੇ ਵਿੱਚ ਹੜ੍ਹ ਆਉਂਦਾ, ਕਦੇ ਰਾਜਸਥਾਨ ਦੇ ਵਿੱਚ ਆਉਂਦਾ। ਐਤਕੀ ਤਾਂ ਮੰਡੀ ਖੇਤਰ ਦੇ ਵਿੱਚ, ਸ਼ਿਮਲੇ ਦੇ ਵਿੱਚ, ਕਿਸ਼ਤਵਾੜ ਦੇ ਵਿੱਚ, ਉੱਤਰਾਖੰਡ ਦੇ ਵਿੱਚ ਇੰਨੇ ਕੁ ਬੱਦਲ ਫਟੇ ਆ ਵੀ ਕੁਦਰਤ ਕਿਵੇਂ ਕਹਿਰਵਾਨ ਹੋਈ ਪਈ ਆ, ਇਹਦੀਆਂ ਹਰ ਰੋਜ਼ ਵੀਡੀਓ ਤੇ ਫੋਟੋਆਂ ਸਾਹਮਣੇ ਆਉਂਦੀਆਂ। ਕੁਦਰਤ ਦੇ ਨਾਲ ਖਿਲਵਾੜ ਅਸੀਂ ਵੀ ਕਰਨੋਂ ਬਾਜ਼ ਨਹੀਂ ਆਏ। ਪਹਾੜੀ ਖੇਤਰ ਦੇ ਲੋਕਾਂ ਨੇ ਕਦੇ ਇਹ ਥੋੜ੍ਹੀ ਸੋਚਿਆ ਵੀ ਭਾਈ ਅਸੀਂ ਪਹਾੜ ਦੀ ਮਿਆਦ ਦੇਖ ਲਈਏ, ਪਹਾੜ ਪੱਕਾ ਕਿ ਕੱਚਾ ਇਹ ਦੇਖ ਲਈਏ। ਕਦੇ ਇੰਜੀਨੀਅਰਾਂ ਨੇ ਉਹਦਾ ਸਰਵੇ ਕੀਤਾ ਹੋਵੇ ਵੀ ਭਾਈ ਕਿੰਨੇ ਸੌ ਜਾਂ ਕਿੰਨੇ ਹਜ਼ਾਰ ਸਾਲ ਪੁਰਾਣਾ ਪਹਾੜ ਆ। ਉਹ ਤਾਸ਼ ਦੇ ਪੱਤਿਆਂ ਵਾਂਗੂ ਘਰ ਦੇ ਵਿੱਚ ਘਰ ਬਿਲਕੁਲ ਕਿਨਾਰਿਆਂ ਦੇ ਉੱਤੇ ਆਪਾਂ ਫਸਾਏ ਆ। ਪਾਣੀ ਦੀਆਂ ਛੱਲਾਂ ਆਉਂਦੀਆਂ, ਵਿੱਚ ਸਾਰਾ ਕੁਝ ਰੋੜ ਕੇ ਲੈ ਜਾਂਦਾ, ਜਿਵੇਂ ਕਿ ਆਪਾਂ ਪਿਛਲੇ ਦਿਨੀਂ ਦੇਖਿਆ ਹੀ ਆ। ਪੰਜਾਬ ਦੇ ਕਈ ਲਾਲਚੀ ਲੋਕਾਂ ਨੇ ਆਪਦੇ ਢਿੱਡ ਦੀ ਖਾਤਰ, ਆਪਦੇ ਬੈਂਕ ਬੈਲੈਂਸ ਦੀ ਖਾਤਰ ਦਰਿਆਵਾਂ ਦੇ ਮੁਹਾਨ ਬਦਲਤੇ ਆ। ਉਹ ਟਿੱਪਰ ਭਰ ਭਰ ਕੇ ਰੇਤ ਦੇ ਕੱਢੀ ਗਏ, ਦਰਿਆ ਇਉਂ ਨੂੰ ਜਾਂਦਾ, ਉਹ ਇਉਂ ਨੂੰ ਹੋ ਗਿਆ, ਫਿਰ ਇਉਂ ਨੂੰ ਹੋ ਗਿਆ, ਜਿਹਦੇ ਕਰਕੇ ਲੋਕ ਮਰਨ ਲੱਗ ਪਏ ਆ। ਕੁਦਰਤ ਦੇ ਨਾਲ ਖਿਲਵਾੜ ਅਸੀਂ ਬਹੁਤ ਕੀਤਾ ਤੇ ਮੌਤ ਆ ਜਿਹੜੀ ਬੇਕਸੂਰਾਂ ਦੀ ਵੀ ਹੋ ਰਹੀ ਆ, ਉੱਜੜ ਬੇਕਸੂਰ ਵੀ ਰਹੇ ਆ, ਪਰ ਜਿਨ੍ਹਾਂ ਨੇ ਉਜਾੜਿਆ ਉਹ ਆਪ ਇਸ ਵੇਲੇ ਉੱਚੀਆਂ ਥਾਵਾਂ ਦੇ ਉੱਤੇ ਆ, ਉਹ ਤਾਂ ਬਾਹਰਲੇ ਮੁਲਕ ਵੀ ਚਲੇ ਜਾਣਗੇ, ਮਰਦਾ ਕੌਣ ਆ? ਇਹ ਅਸਲ ਦੇ ਵਿੱਚ ਕਾਤਲ ਲੋਕ ਨੇ। ਇਹਨਾਂ ਲੋਕਾਂ ਦੇ ਵੱਲੋਂ ਲੋਕਾਂ ਨੂੰ, ਆਮ ਲੋਕਾਂ ਨੂੰ ਮਰਨ ਦੇ ਲਈ ਬਲਦੀ ਦੇ ਬੂਥੇ 'ਚ ਪਾਇਆ ਜਾਂਦਾ। ਕਦੇ ਇਹਦੇ ਬਾਰੇ ਸਰਵੇ ਨਹੀਂ ਹੋਇਆ, ਕਦੇ ਇਹਦੀ ਸੱਚਾਈ ਨਹੀਂ ਸਾਹਮਣੇ ਆਈ। ਇਹ ਲੋਕ ਨਸ਼ਿਆਂ ਤੋਂ ਵੀ ਭੈੜੇ ਆ, ਨਸ਼ੇ ਵੇਚਣ ਵਾਲਿਆਂ ਤੋਂ ਵੀ ਭੈੜੇ ਆ, ਜਿਨ੍ਹਾਂ ਨੇ ਕੁਦਰਤੀ ਖਾ ਲਈ, ਜਿਹੜੇ ਦਰਿਆ ਖਾ ਗਏ, ਰੇਤ ਖਾ ਗਏ, ਜਿਹੜੇ ਸਭ ਕੁਝ ਹੀ ਪੀ ਖਾ ਗਏ ਆ। ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਸਾਜ਼ਿਸ਼ ਘਾੜੇ ਆ ਪੰਜਾਬੀਆਂ ਨੂੰ ਮਾਰਨ ਦੇ। ਇਹਨਾਂ ਦੇ ਆਪਦੇ ਬੱਬਰ ਨਹੀਂ ਭਰੇ, ਇਹਨਾਂ ਨੇ ਪੰਜਾਬ ਨੂੰ ਤਬਾਹ ਕਰਤਾ। ਪਤਾ ਨਹੀਂ ਐਤਕੀ ਕੀ ਬਣਨਾ, ਪਰ ਸਾਡੀ ਤਾਂ ਆਮ ਮਨੁੱਖ ਦੇ ਤੌਰ ਦੇ ਉੱਤੇ ਅਰਦਾਸ ਹੈ ਵੀ ਪਹਿਲੀ ਗੱਲ ਤਾਂ ਕੁਦਰਤੀ ਆਫਤ ਆਵੇ ਹੀ ਨਾ, ਬੰਨ ਟੁੱਟਣ ਹੀ ਨਾ, ਲੋਕ ਡੁੱਬਣ ਹੀ ਨਾ, ਫਸਲਾਂ ਮਰਨ ਹੀ ਨਾ। ਪਰ ਜੇ ਕੁਛ ਇਦਾਂ ਦਾ ਹੋ ਗਿਆ, ਸਰਕਾਰਾਂ ਨੂੰ ਦੂਜੇ ਨੰਬਰ ਦੇ ਉੱਤੇ, ਪਹਿਲੇ ਨੰਬਰ ਦੇ ਉੱਤੇ ਪੰਜਾਬੀ ਪੰਜਾਬੀ ਦੇ ਕੰਮ ਆਵੇ, ਜਿਵੇਂ ਕਿ ਆਉਂਦਾ ਰਿਹਾ। ਸਭ ਕੁਝ ਚੜ੍ਹਦੀ ਕਲਾ ਦੇ ਵਿੱਚ ਰਵੇ, ਜ਼ਿੰਦਾਬਾਦ ਰਵੇ ਤੇ ਆਪਾਂ ਕੁਦਰਤ ਦੇ ਸੰਗੀ ਸਾਥੀ ਬਣ ਕੇ ਰਹੀਏ, ਇਹ ਦਿਲੀ ਤੌਰ ਤੇ ਕਾਮਨਾ।